ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ। ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹੂੰ ਬਕੂੰ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਏਆ ਰਸ ਮੇ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
Waheguru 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 Waheguru.
Waheguru, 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 Waheguru.
Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ। ਤੂੰ ਸਾਹਿਬ ਗੁਣੀ ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋਂ ਜੁਗ ਅਟਲ ਪਤਿਤ ਪਾਵਨ ਭਗਤ ਬਛਲ ਕਿਰਪਾ ਨਿਧਾਨ, ਕੋਟ ਬ੍ਰਹਮੰਡਾਂ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਗੱਦੀ ਨਸ਼ੀਨ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਗੁਰਾਂ ਨੇ ਅਪਾਰ ਰਹਿਮਤ ਬਖਸ਼ਿਸ਼ ਕੀਤੀ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕਰਕੇ ਆਪਣੀ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਆਓ ਭਾਈ, ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ, ਰਸਨਾ ਨੂੰ ਕਰੀਏ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਟਾਈ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ ਦੇ ਮਹਾਂਵਾਕਾਂ ਅਨੁਸਾਰ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਵਿਚਾਰ ਜੋ ਗੁਰੂ ਘਰ ਦੇ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ ਪਾਵਨ ਅੰਗ 232 ਤੇ ਸੁਭਾਏਮਾਨ ਹੈ। ਇਹ ਪਾਵਨ ਸ਼ਬਦ ਤੀਜੇ ਪਾਤਸ਼ਾਹ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ, ਜੋ ਸਤਿਗੁਰਾਂ ਦੀ ਪਾਵਨ ਬਾਣੀ ਰਾਗ ਗੌੜੀ ਅੰਦਰ ਸੁਭਾਇਮਾਨ ਹੈ। ਆਓ ਭਾਈ, ਇਸ ਪਾਵਨ ਸ਼ਬਦ ਅੰਦਰ ਸਤਿਗੁਰੂ ਕੀ ਬਖਸ਼ਿਸ਼ ਕਰ ਰਹੇ ਨੇ, ਸਰਵਣ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਮਹਲਾ ਤੀਜਾ। ਮਨ ਹੀ ਮਨ ਸਵਾਰਿਆ, ਭੈ ਸਹਿਜ ਸੁਭਾਏ। ਸ਼ਬਦ ਮਨ ਰੰਗਿਆ ਲਿਵ ਲਾਏ। ਮਨ ਹੀ ਮਨ ਸਵਾਰਿਆ ਭੈ ਸਹਿਜ ਸੁਭਾਏ। ਸ਼ਬਦ ਮਨ ਰੰਗਿਆ ਲਿਵ ਲਾਏ। ਨਿਜ ਘਰ ਵਸਿਆ ਪ੍ਰਭ ਕੀ ਰਜ਼ਾਏ। ਸਤਿਗੁਰ ਸੇਵਿਐ ਜਾਏ ਅਭਿਮਾਨ। ਗੋਬਿੰਦ ਪਾਈਐ ਗੁਣੀ ਨਿਧਾਨ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਇਸ ਪਾਵਨ ਸ਼ਬਦ ਅੰਦਰ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਨੇ, ਉਹਨਾਂ ਅੰਦਰ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ ਕਿ ਹੰਕਾਰ ਕਿਵੇਂ ਜਾਂਦਾ ਹੈ। ਸਤਿਗੁਰਾਂ ਨੂੰ ਸਿੱਖਾਂ ਨੇ ਪੁੱਛਿਆ, ਮਹਾਰਾਜ, ਇਹ ਜਿਹੜਾ ਅੰਦਰ ਦਾ ਹੰਕਾਰ ਹੈ, ਇਹ ਕਿਵੇਂ ਜਾਂਦਾ ਹੈ? ਸਤਿਗੁਰੂ ਕਹਿੰਦੇ, ਇਹ ਜਿਹੜਾ ਹੰਕਾਰ ਹੈ ਨਾ, ਇਹ ਬਹੁਤ ਪੁਰਾਣਾ, ਜਿਹਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਹਉਮੈ ਦੀਰਘ ਰੋਗ ਹੈ। ਦੀਰਘ ਦਾ ਅਰਥ ਤਾਂ ਪੁਰਾਣਾ। ਇਹ ਜਨਮਾਂ ਜਨਮਾਂਤਰਾਂ ਤੋਂ ਨਾਲ ਤੁਰਿਆ ਆ ਰਿਹਾ ਹੈ। ਸਤਿਗੁਰੂ ਕਹਿੰਦੇ, ਮਹਾਰਾਜ, ਕਿਰਪਾ ਕਰਕੇ ਦੱਸੋ, ਜਾਂਦਾ ਕਿਵੇਂ ਹੈ? ਸਤਿਗੁਰੂ ਆਪਣੀ ਪਾਵਨ ਰਸਨਾ ਤੋਂ ਬਖਸ਼ਿਸ਼ ਕਰ ਰਹੇ ਨੇ ਕਿ ਨਾਨਕ ਹੁਕਮੇ ਜੇ ਬੁੱਝੇ, ਜੇਕਰ ਕੋਈ ਗੁਰੂ ਦੇ ਸ਼ਬਦ ਨੂੰ ਜਾਣ ਲੈਂਦਾ ਹੈ ਤਾਂ ਹਉਮੈ ਕਹੇ ਨਾ ਕੋਏ, ਤੇ ਫਿਰ ਅੰਦਰੋਂ ਹਉਮੈ ਜਾਂਦੀ ਹੈ। ਜਿਹੜਾ ਹਉਮੈ ਹੈ, ਜਿਹਨੂੰ ਸਤਿਗੁਰੂ ਬਾਣੀ ਵਿੱਚ ਆਪਾਂ ਜਦੋਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ ਨਾ, ਤੇ ਪਾਤਸ਼ਾਹ ਜੀ ਬਖਸ਼ਿਸ਼ ਕਰ, ਸੁਖੀ ਵਸੇ ਮਸਕੀਨੀਆਂ ਆਪ ਨ ਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਵੱਡੇ ਵੱਡੇ ਹੰਕਾਰੀਆਂ।
ਵਾਹਿਗੁਰੂ ਜੀ।
ਜਿਹੜਾ ਹੰਕਾਰ ਹੈ, ਹਉਮੈ ਗਰਭ ਗਲੇ, ਹਉਮੈ ਦੇ ਵਿੱਚ ਭਾਵ ਹਉਮੈ ਦਾ ਹੰਕਾਰ ਜਿਹੜਾ ਹੈ ਨਾ, ਬੰਦੇ ਨੂੰ ਜਨਮ ਮਰਨ ਦੇ ਗੇੜ ਵਿੱਚ ਪਾਈ ਰੱਖਦਾ ਹੈ।
ਤੇ ਸਿੱਖਾਂ ਨੇ ਕਿਹਾ, ਮਹਾਰਾਜ ਫਿਰ ਕਿਰਪਾ ਕਰਕੇ ਦੱਸੋ ਹਉਮੈ ਜਾਂਦਾ ਕਿਵੇਂ ਹੈ? ਸਤਿਗੁਰੂ ਕਹਿੰਦੇ, ਸਤਿਗੁਰ ਸੇਵੈ ਜਾਏ ਅਭਿਮਾਨ। ਅਭਿਮਾਨ ਦਾ ਅਰਥ ਵੀ ਹੰਕਾਰ ਹੀ ਹੁੰਦਾ ਹੈ। ਜਦੋਂ ਕੋਈ ਗੁਰੂ ਦੀ ਸੇਵਾ ਵਿੱਚ, ਭਾਵ ਸਿਮਰਨ ਵਿੱਚ, ਨਾਮ ਨਾਲ, ਗੁਰੂ ਦੇ ਚਰਨਾਂ ਨਾਲ, ਸ਼ਬਦ ਨਾਲ ਜੁੜਦਾ ਏ, ਤੇ ਸਤਿਗੁਰੂ ਕਹਿੰਦੇ ਗੁਰੂ ਕਿਰਪਾ ਕਰਦਾ ਏ,
ਮਹਾਰਾਜ
ਉਹਦੇ ਅੰਦਰ ਦਾ ਹਉਮੈ ਦਾ ਜਿਹੜਾ ਰੋਗ ਹੈ ਨਾ, ਉਹਨੂੰ ਕੱਢ ਦਿੰਦਾ, ਖਤਮ ਕਰ ਦਿੰਦਾ ਹੈ।
ਵਾਹਿਗੁਰੂ
ਤੇ ਸਿੱਖਾਂ ਨੇ ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਜਿਹੜਾ ਗੁਣਾਂ ਦਾ ਖਜ਼ਾਨਾ ਪਰਮਾਤਮਾ ਹੈ, ਉਹਨੂੰ ਕਿਵੇਂ ਪ੍ਰਾਪਤ ਕੀਤਾ ਜਾਂਦਾ, ਨਾਮ ਨੂੰ ਕਿਵੇਂ ਪ੍ਰਾਪਤ ਕੀਤਾ ਜਾਂਦਾ ਕਿ ਅੰਦਰ ਦਾ ਹਉਮੈ ਚਲੇ ਜਾਵੇ? ਸਤਿਗੁਰੂ ਕਹਿੰਦੇ ਜਿਹੜਾ ਪਰਮਾਤਮਾ ਇਹ ਨਾਮ ਹੈ ਨਾ, ਉਹ ਆਪਣੇ ਭਗਤਾਂ ਦੇ ਵਿੱਚ ਵਰਤਦਾ ਹੈ, ਭਗਤਾਂ ਦੇ ਰਾਹੀਂ ਵਰਤਦਾ ਹੈ, ਸਤਿਗੁਰ ਰਾਹੀਂ ਵਰਤਦਾ ਹੈ। ਨਾਮ ਜਿਹੜਾ ਨਾਮ ਗੁਰੂ ਕੋਲ ਹੈ, ਪਰਮਾਤਮਾ ਦਾ ਨਾਮ, ਜਿਹਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਏ। ਇਹਨੂੰ ਕੋਈ ਬਿਰਲਾ ਪ੍ਰਾਪਤ ਕਰਦਾ ਹੈ। ਗੋਬਿੰਦ ਪਾਈਏ ਗੁਣੀ ਨਿਧਾਨ, ਜਿਹੜਾ ਗੋਬਿੰਦ ਪ੍ਰਮਾਤਮਾ ਹੈ ਨਾ, ਗੁਣਾਂ ਦਾ ਖਜ਼ਾਨਾ ਹੈ। ਗੋਬਿੰਦ ਪਾਈਏ ਗੁਣੀ ਨਿਧਾਨ, ਜਿਹੜਾ ਗੁਣਾਂ ਦਾ ਖਜ਼ਾਨਾ ਪ੍ਰਮਾਤਮਾ ਹੈ ਨਾ, ਉਹਨੂੰ ਕੋਈ ਬਿਰਲਾ ਪ੍ਰਾਪਤ ਕਰਦਾ ਏ। ਤੇ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਉਹ ਭਗਤਾਂ ਦੇ ਹਿਰਦੇ ਅੰਦਰ ਵਸਦਾ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੇ ਕੋਇ। ਸਤਿਗੁਰੂ ਇਸ ਪਾਵਨ ਸ਼ਬਦ ਦੀ ਸ਼ੁਰੂਆਤ ਕਰ ਰਹੇ ਨੇ, ਮਨ ਹੀ ਮਨ ਸਵਾਰਿਆ। ਸਤਿਗੁਰੂ ਫਿਰ ਇਹ ਮਨ ਕਿਵੇਂ ਸਬਰਦਾ ਹੈ? ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਤਾਂ ਹੀ ਅੰਦਰ ਸ਼ਾਂਤੀ ਟਿਕਾ ਆਉਂਦਾ ਹੈ। ਆਪ ਸਵਾਰੇ, ਜੇ ਆਪਣੇ ਆਪ ਨੂੰ ਸਵਾਰ ਲਵੇਗਾ, ਭਾਵ ਮਨ ਨੂੰ ਸਵਾਰ ਲਵੇਗਾ। ਤੇ ਮਨ ਕਿਵੇਂ ਸਵਰਦਾ ਹੈ? ਸਤਿਗੁਰੂ ਕਹਿੰਦੇ ਮਨ ਹੀ ਮਨ ਸਵਾਰਿਆ। ਸਤਿਗੁਰੂ ਕਹਿੰਦੇ ਨੇ ਜਦੋਂ ਇਹ ਮਨ ਸ਼ਬਦ ਨਾਲ, ਗੁਰਮੰਤਰ ਨਾਲ ਜੁੜ ਜਾਂਦਾ ਹੈ,
ਵਾਹਿਗੁਰੂ
ਤੇ ਸਤਿਗੁਰੂ ਕਹਿੰਦੇ ਇਹ ਮਨ ਸਵਰ ਜਾਂਦਾ ਜਦੋਂ ਗੁਰਮੰਤਰ ਨਾਲ ਇਹ ਮਨ ਜੁੜਦਾ ਹੈ।
ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਮਨ ਹੀ ਮਨ ਸਵਾਰਿਆ, ਜਦੋਂ ਇਹ ਮਨ ਗੁਰਮੰਤਰ ਨਾਲ ਜੁੜ ਜਾਂਦਾ ਹੈ, ਉਦੋਂ ਇਹ ਮਨ ਸਵਰ ਜਾਂਦਾ, ਅੰਦਰੋਂ ਹੰਕਾਰ ਚਲੇ ਜਾਂਦਾ ਹੈ। ਭੈ ਸਹਿਜ ਸੁਭਾਏ, ਇਹ ਮਨ ਗੁਰੂ ਦੇ ਭੈ ਭਾਵੜੀ ਵਿੱਚ ਟਿਕ ਜਾਂਦਾ ਹੈ। ਸਹਿਜ ਸੁਭਾਏ, ਇਹਦੇ ਅੰਦਰ ਸ਼ਾਂਤੀ, ਸਹਿਜ ਅਵਸਥਾ ਆ ਜਾਂਦੀ ਹੈ। ਇਹ ਮਨ ਸਵਰ ਜਾਂਦਾ ਹੈ ਜਦੋਂ ਗੁਰੂ ਮੰਤਰ ਨਾਲ ਜੁੜ ਜਾਂਦਾ ਹੈ। ਸ਼ਬਦ ਮਨ ਰੰਗਿਆ ਲਿਵ ਲਾਏ, ਜਦੋਂ ਮਨ ਨਾਮ ਨਾਲ ਰੰਗਿਆ ਜਾਂਦਾ ਹੈ ਤੇ ਇਹਦੀ ਲਿਵ ਜਿਹੜੀ ਜਨਮ ਵੇਲੇ ਟੁੱਟ ਗਈ ਸੀ, ਲਿਵ ਛੁਟਕੀ ਹਉਮੈ ਤ੍ਰਿਸ਼ਨਾ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਜਿਹੜੀ ਜਨਮ ਵੇਲੇ ਟੁੱਟ ਗਈ ਸੀ ਨਾ, ਜਦੋਂ ਮਨ ਇਹ ਫਿਰ ਗੁਰੂ ਮੰਤਰ ਨਾਲ ਸ਼ਬਦ ਨਾਲ ਰੰਗਿਆ ਜਾਂਦਾ ਹੈ, ਇਹਦੀ ਟੁੱਟੀ ਲਿਵ ਫਿਰ ਜੁੜਦੀ ਹੈ, ਇਹਦੇ ਅੰਦਰ ਦਾ ਹਉਮੈ ਚਲਾ ਜਾਂਦਾ ਹੈ। ਨਿਜ ਘਰ ਵਸਿਆ ਪ੍ਰਭ ਕੀ ਰਜ਼ਾਏ, ਜਦੋਂ ਇਹ ਮਨ ਗੁਰੂ ਦੇ ਭਾਣੇ ਵਿੱਚ, ਰਜ਼ਾ ਵਿੱਚ, ਪ੍ਰਮਾਤਮਾ ਦੀ ਰਜ਼ਾ ਵਿੱਚ ਚੱਲਦਾ ਹੈ, ਨਿਜ ਘਰ ਵਸਿਆ, ਤਾਂ ਹੀ ਇਹਨੂੰ ਆਪਣੇ ਨਿਜ ਘਰ ਦੇ ਵਿੱਚ ਟਿਕਾਣਾ ਮਿਲਦਾ ਹੈ। ਜਦੋਂ ਗੁਰੂ ਦੇ ਭਾਣੇ ਰਜ਼ਾ ਹੁਕਮ ਵਿੱਚ ਚੱਲਦਾ ਹੈ, ਨਿਜ ਘਰ ਵਸਿਆ, ਉਦੋਂ ਫਿਰ ਇਹ ਆਪਣੇ ਨਿਜ ਘਰ ਵਿੱਚ ਇਹਨੂੰ ਟਿਕਾਣਾ ਮਿਲਦਾ ਏ। ਜਦੋਂ ਇਹ ਮਨ ਸਬਰ ਜਾਂਦਾ, ਗੁਰ ਮੰਤਰ ਨਾਲ ਜੁੜ ਜਾਂਦਾ, ਉਦੋਂ ਇਹਨੂੰ ਆਪਣੇ ਨਿਜ ਘਰ ਵਿੱਚ ਟਿਕਾਣਾ ਮਿਲਦਾ। ਨਹੀਂ ਤਾਂ ਹੰਕਾਰ ਵਿੱਚ ਮਨ ਜਿਹੜਾ ਹੈ, ਹੰਕਾਰੀ ਮਨ ਹੈ, ਉਹ ਜੰਮਣ ਮਰਨ ਦੇ ਗੇੜੇ ਵਿੱਚ ਪਿਆ ਰਹਿੰਦਾ ਹੈ। ਤੇ ਹੰਕਾਰ ਗੁਰੂ ਦੀ ਸੇਵਾ ਵਿੱਚ ਜੁੜਨ ਦੇ ਨਾਲ, ਸ਼ਬਦ ਨਾਲ ਜੁੜਨ ਨਾਲ ਜਾਂਦਾ ਹੈ। ਗੁਣਾਂ ਦਾ ਖਜ਼ਾਨਾ ਪਰਮਾਤਮਾ ਜਿਹੜਾ ਹੈ ਨਾ, ਸਤਿਗੁਰੂ ਕਹਿੰਦੇ ਭਗਤਾਂ ਵਿੱਚ ਵਰਤਦਾ ਏ ਤੇ ਭਗਤਾਂ ਰਾਹੀਂ, ਸੇਵਕਾਂ ਰਾਹੀਂ ਸਤਿਗੁਰੂ ਕਹਿੰਦੇ ਪਰਮਾਤਮਾ ਵਿੱਚ ਵਰਤਦਾ ਹੈ। ਭਗਤਾਂ ਵਿੱਚ ਪ੍ਰਭ ਜੀ ਵਰਤਦਾ, ਜਿਹੜਾ ਪਰਮਾਤਮਾ ਆਪਣੇ ਭਗਤਾਂ ਸੇਵਕਾਂ ਦੇ ਅੰਦਰ ਵਸਦਾ ਵਰਤਦਾ ਹੈ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਜਿਹੜਾ ਮਨ ਹੈ ਇਹ ਫਿਰ ਸੰਸਾਰ ਦੇ ਪਦਾਰਥਾਂ ਤੋਂ ਉਪਰਾਮ ਕਿਵੇਂ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਬੈਰਾਗੀ ਕਿਵੇਂ ਹੁੰਦਾ ਹੈ, ਇਹ ਮਨ ਅੰਦਰ ਬੈਰਾਗ ਕਿਵੇਂ ਪੈਦਾ ਹੁੰਦਾ ਹੈ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਨ ਬੈਰਾਗੀ ਜਾਂ ਸ਼ਬਦ ਭਉ ਖਾਏ।
ਸਤਿਗੁਰੂ ਕਹਿੰਦੇ ਬੈਰਾਗੀ ਜੇ ਬਣਨਾ ਹੈ ਨਾ, ਇਹ ਨਹੀਂ ਭੇਸ ਧਾਰਨ ਕਰਨਾ, ਇਹ ਬੈਰਾਗੀ ਨਹੀਂ ਹੈ। ਇੱਕ ਹੁੰਦਾ ਸਰੀਰ ਤੇ ਭੇਸ ਧਾਰਨ ਕਰ ਲੈਣਾ ਬੈਰਾਗੀਆਂ ਵਾਲਾ। ਸਤਿਗੁਰੂ ਕਹਿੰਦੇ ਇਹ ਬੈਰਾਗੀ ਨਹੀਂ ਹੈ। ਘਰ ਨਹੀਂ ਛੱਡਣਾ, ਪਰਿਵਾਰ ਨਹੀਂ ਛੱਡਣਾ, ਜਿਹਨੂੰ ਬਾਬਾ ਕਬੀਰ ਜੀ ਆਪਣੇ ਪਾਵਨ ਸ਼ਬਦਾਂ ਵਿੱਚ ਬਖਸ਼ਿਸ਼ ਕਰ ਰਹੇ ਨੇ। ਕਬੀਰ ਜਿਉ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਵੈਰਾਗ। ਕਬੀਰ ਜਿਉ ਗ੍ਰਹਿ ਕਰੇ ਤਾਂ ਧਰਮ ਕਰ। ਜੇ ਗ੍ਰਸਤੀ ਆ ਤੇ ਨਾਲ ਧਰਮੀ ਵੀ ਬਣਨਾ, ਜੇ ਗ੍ਰਸਤ ਵਿੱਚ ਹੈ ਤਾਂ ਧਰਮੀ ਵੀ ਬਣ। ਬਾਬਾ ਕਬੀਰ ਜੀ ਦਾ ਸ਼ਲੋਕ ਹੈ, ਕਬੀਰ ਜਿਉ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਵੈਰਾਗ। ਬੈਰਾਗੀ ਬੰਧਨ ਕਰੇ ਤਾਕੋ ਬੜੋ ਉਪਾਗ। ਜੇ ਬੈਰਾਗੀ ਬਣ ਕੇ ਵੀ, ਭੇਸ ਧਾਰਨ ਕਰਕੇ ਵੀ, ਸਤਿਗੁਰੂ ਕਹਿੰਦੇ ਫਿਰ ਵੀ ਜਿਉ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਵੈਰਾਗ। ਬੈਰਾਗੀ ਹੋਏ, ਜੇ ਬੈਰਾਗੀ ਹੋ ਕੇ ਵੀ ਸਤਿਗੁਰੂ ਕਹਿੰਦੇ ਬੰਧਨਾਂ ਵਿੱਚ ਪਿਆ ਨਾ, ਤੇ ਤੇਰੇ ਮਾੜੇ ਭਾਗ ਹੈ। ਜੇ ਬੈਰਾਗੀ ਕਿਵੇਂ ਬਣਿਆ ਜਾਂਦਾ, ਸਤਿਗੁਰੂ ਸਿੱਖਾਂ ਨੇ ਪੁੱਛਿਆ। ਸਤਿਗੁਰੂ ਕਹਿੰਦੇ ਮਨ ਬੈਰਾਗੀ, ਤਨ ਦਾ ਨਹੀਂ, ਮਨ ਦਾ ਵੈਰਾਗ ਭਾਈ ਪੈਦਾ ਕਰਨਾ, ਮਨ ਅੰਦਰ ਮਨ ਨੂੰ ਬੈਰਾਗੀ ਕਰਨਾ। ਉਹ ਕਿਵੇਂ? ਪਦਾਰਥਾਂ ਤੋਂ, ਸੰਸਾਰ ਦੇ ਮੋਹ ਮਾਇਆ ਤੋਂ ਉੱਚਾ ਚੁੱਕਣਾ ਇਹਨੂੰ। ਮਨ ਬੈਰਾਗੀ ਜਾਂ ਸ਼ਬਦ ਭਉ ਖਾਏ। ਜਦੋਂ ਇਹ ਮਨ ਦੇ ਅੰਦਰ ਗੁਰੂ ਦੇ ਸ਼ਬਦ ਦਾ, ਗੁਰੂ ਦੀ ਸਿੱਖਿਆ ਦਾ, ਗੁਰੂ ਦਾ ਡਰ ਪੈਦਾ ਹੋ ਗਿਆ, ਜਦੋਂ ਮਨ ਨੂੰ ਪਤਾ ਲੱਗੇ ਕੰਮ ਮਾੜਾ ਏ, ਇਹ ਨਹੀਂ ਕਰਨਾ, ਜਦੋਂ ਸਾਨੂੰ ਸ਼ਬਦ ਦੀ ਸੋਝੀ ਪੈ ਗਈ ਕਿ ਆਹ ਜਿਹੜਾ ਕੰਮ ਕਰਦੇ ਪਏ ਮਾੜਾ ਹੈ, ਉਦੋਂ ਮਨ ਦੇ ਅੰਦਰ ਬੈਰਾਗ ਪੈਦਾ ਹੋਵੇਗਾ। ਮੇਰਾ ਪ੍ਰਭ ਨਿਰਮਲਾ ਸਭ ਤੈ ਰਹਿਆ ਸਮਾਏ। ਸਤਿਗੁਰੂ ਕਹਿੰਦੇ ਪ੍ਰਮਾਤਮਾ ਆਪ ਨਿਰਮਲ ਹੈ ਤੇ ਜਿਹੜਾ ਸ਼ਬਦ ਨਾਲ, ਸਿੱਖਿਆ ਨਾਲ, ਉਪਦੇਸ਼ ਨਾਲ ਜੁੜਦਾ ਹੈ, ਉਹਨੂੰ ਵੀ ਨਿਰਮਲ ਪਵਿੱਤਰ ਕਰ ਦਿੰਦਾ ਹੈ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਵਸਦਾ ਕਿੱਥੇ ਹੈ? ਸਭ ਤੈ ਰਹਿਆ ਸਮਾਏ। ਉਹ ਕਹਿੰਦੇ ਸਾਰਿਆਂ ਵਿੱਚ ਹੀ ਵਸਦਾ ਹੈ, ਉਹ ਸਾਰੇ ਅੰਦਰ ਹੀ ਹੈ। ਜਿਹਨੂੰ ਆਪਾਂ ਕਹਿੰਦੇ ਸਭ ਮੈਂ ਜੋਤ ਜੋਤ ਹੈ, ਸੋ ਸਾਰੇ ਅੰਦਰ ਹੀ ਹੈ।
ਪਰਮਾਤਮਾ ਸਾਰੇ ਅੰਦਰ ਹੈ, ਜਿਵੇਂ ਸਤਿਗੁਰੂ ਬਾਣੀ ਵਿੱਚ ਉਦਾਹਰਨਾਂ ਦੇ ਕੇ ਸਮਝਾਉਂਦੇ ਆ। ਸਗਲ ਬਨਸਪਤ ਮੈਂ ਬੇਸੰਤਰ। ਸਗਲ ਬਨਸਪਤ, ਬਨਸਪਤ ਦਾ ਅਰਥ ਹੁੰਦਾ ਲੱਕੜ, ਬਨਸਪਤੀ। ਹੁਣ ਚਾਹੇ ਨਕੰਮੀ ਤੋਂ ਨਕੰਮੀ ਲੱਕੜ ਹੈ, ਚਾਹੇ ਬਹੁਤ ਕੀਮਤੀ ਤੋਂ ਕੀਮਤੀ ਲੱਕੜ ਹੈ, ਪਰ ਸਾਰੀ ਲੱਕੜ ਦੇ ਵਿੱਚ ਹੈ ਕੀ? ਅੱਗ ਹੀ ਹੈ ਨਾ। ਸਾਰੇ ਅੰਦਰ, ਸਾਰੀ ਲੱਕੜ ਵਿੱਚ ਹੀ ਅੱਗ ਹੈ। ਸਗਲ ਬਨਸਪਤ ਮੈਂ ਬੇਸੰਤਰ, ਸਗਲ ਦੂਧ ਮੈਂ ਘੀਆ। ਜਿਵੇਂ ਸਾਰੇ ਦੁੱਧ ਦੇ ਵਿੱਚ ਘੇ ਹੈ, ਛੁਪਿਆ ਪਿਆ ਪਰ ਦਿਸਦਾ ਨਹੀਂ ਹੈ, ਤਾਂ ਜਿਹੜਾ ਘਿਓ ਦੁੱਧ ਅੰਦਰ ਹੀ ਹੈ ਨਾ, ਦੁੱਧ ਤੋਂ ਹੀ ਬਣਦਾ ਨਾ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਸਾਰੀ ਜਿੰਨੀ ਵੀ ਲੱਕੜ ਹੈ, ਬਨਸਪਤੀ ਹੈ, ਭਾਵੇਂ ਕੀਮਤੀ ਤੋਂ ਕੀਮਤੀ ਲੱਕੜ ਹੈ, ਭਾਵੇਂ ਨਕੰਮੀ ਤੋਂ ਨਕੰਮੀ ਲੱਕੜ ਹੈ, ਸਾਰੇ ਵਿੱਚ ਲੱਕੜ ਵਿੱਚ ਅੱਗ ਹੀ। ਸਗਲ ਬਨਸਪਤ ਮੈਂ ਬੇਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧਵ ਜੀਆ। ਊਚ ਨੀਚ ਮੈਂ ਜੋਤ ਸਮਾਣੀ। ਭਾਵੇਂ ਕੋਈ ਗੁਣਾਂ ਕਰਕੇ ਉੱਚਾ ਹੋ ਗਿਆ, ਭਾਵੇਂ ਕੋਈ ਔਗੁਣਾਂ ਕਰਕੇ ਨੀਵੇਂ ਵਾਲੇ ਪਾਸੇ ਨੂੰ ਤੁਰ ਪਿਆ, ਪਰ ਹੈ ਸਤਿਗੁਰੂ ਕਹਿੰਦੇ ਸਾਰੇ ਅੰਦਰ ਹੀ ਪਰਮਾਤਮਾ, ਉਹ ਸਾਰੇ ਅੰਦਰ ਵਸਦਾ ਹੈ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਮਿਲਦਾ ਕਿਵੇਂ ਹੈ, ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਜਿਹਨੂੰ ਆਪਾਂ ਗੁਰਬਾਣੀ ਦੀ ਸ਼ੁਰੂਆਤ ਹੀ ਕਹਿੰਦੇ ਗੁਰ ਪ੍ਰਸਾਦ, ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇੱਥੇ ਵੀ ਸਤਿਗੁਰੂ ਤੀਜੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ, ਗੁਰ ਕਿਰਪਾ ਤੇ ਮਿਲੇ ਮਿਲਾਏ। ਗੁਰੂ ਕਿਰਪਾ ਕਰਦਾ, ਰਹਿਮਤ ਕਰਦਾ, ਪਰਮਾਤਮਾ ਨਾਲ ਮਿਲਾ ਦਿੰਦਾ। ਹਰ ਦਾਸਨ ਕੋ ਦਾਸ ਸੁਖ ਪਾਏ। ਹਾਂ, ਸਤਿਗੁਰੂ ਕਹਿੰਦੇ ਜੇ ਪ੍ਰਮਾਤਮਾ ਨੂੰ ਮਿਲਣ ਵਾਲੇ ਪਾਸੇ ਚੱਲਿਆ ਨਾ, ਹੰਕਾਰ ਕੱਢਣਾ ਪੈਣਾ। ਹੰਕਾਰ ਜੇ ਅੰਦਰ ਹੈ ਤੇ ਫਿਰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ, ਫਿਰ ਨਾਮ ਦੀ ਪ੍ਰਾਪਤੀ ਨਹੀਂ, ਇਹ ਹੰਕਾਰ ਹੈ। ਕਦੇ ਵੀ ਦੋ ਚੀਜ਼ਾਂ ਇਕੱਠੀਆਂ ਨਹੀਂ ਵਸਦੀਆਂ। ਜੇ ਹਨੇਰਾ ਏ, ਜਿੱਥੇ ਹਨੇਰਾ ਉੱਥੇ ਪ੍ਰਕਾਸ਼ ਨਹੀਂ ਹੋਵੇਗਾ, ਜਿੱਥੇ ਪ੍ਰਕਾਸ਼ ਹੈ ਉੱਥੇ ਹਨੇਰਾ ਨਹੀਂ ਹੋਵੇਗਾ। ਜਿਹਨੂੰ ਸਤਿਗੁਰੂ ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਥਾਏ। ਹਉਮੈ ਦਾ ਤੇ ਨਾਵੇਂ ਦਾ ਵਿਰੋਧ ਹੈ।
ਇਹ ਕਦੇ ਇਕੱਠੇ ਨਹੀਂ ਵਸਦੇ। ਜਿਸ ਹਿਰਦੇ ਅੰਦਰ ਹਉਮੈ ਹੈ, ਉੱਥੇ ਨਾਮ ਨਹੀਂ ਹੋਵੇਗਾ, ਤੇ ਜਿੱਥੇ ਨਾਮ ਹੈ ਆ ਗਿਆ, ਉੱਥੇ ਹਉਮੈ ਨਹੀਂ ਰਹਿਣੀ। ਜਿੱਥੇ ਹਨੇਰਾ ਹੈ, ਸਮਝ ਲੈਣਾ ਉੱਥੇ ਚਾਨਣ ਨਹੀਂ ਹੈ, ਤੇ ਜਦੋਂ ਚਾਨਣ ਆ ਗਿਆ ਉਦੋਂ ਹਨੇਰਾ ਨਹੀਂ ਰਹਿਣਾ। ਸਤਿਗੁਰੂ ਕਹਿੰਦੇ ਹਰ ਦਾਸਨ ਕੋ ਦਾਸ ਸੁਖ ਪਾਏ। ਇਸ ਕਰਕੇ ਭਾਈ ਪਰਮਾਤਮਾ ਦੇ ਜਿਹੜੇ ਦਾਸ ਹੈ, ਸੇਵਕ ਹੈ, ਉਹਨਾਂ ਦੇ ਚਰਨਾਂ ਨਾਲ ਜੁੜ। ਹਰ ਦਾਸਨ ਕੋ, ਜਿਹੜੇ ਪਰਮਾਤਮਾ ਦੇ ਦਾਸ ਹੈ, ਹਰ ਦਾਸਨ ਕੋ ਦਾਸ ਸੁਖ ਪਾਏ, ਉਹਨਾਂ ਦਾ ਦਾਸ ਬਣ। ਜੇ ਅੰਦਰ ਦੇ ਸ਼ਾਂਤੀ ਟਿਕਾ, ਜੇ ਅੰਦਰ ਨਿਮਰਤਾ ਪੈਦਾ ਕਰਨੀ ਹੈ, ਉਹਨਾਂ ਕੋਲ ਗੁਣ ਸੁੱਖ ਸਿੱਖ ਜਿਹੜੇ ਪਰਮਾਤਮਾ ਨਾਲ, ਰੱਬ ਨਾਲ ਜੁੜ ਗਏ। ਜਿਹਨੂੰ ਸਤਿਗੁਰੂ ਕਹਿੰਦੇ ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਹੜੇ ਹੈ ਤਾਂ ਪੰਜਾਂ ਤੱਤਾਂ ਦੇ ਸਰੀਰ ਪਰ ਜੁੜੇ ਹੋਏ ਹੈ, ਉਹਨਾਂ ਦੇ ਨਾਲ ਉਹਨਾਂ ਦੀ ਸੰਗਤ ਕਰਕੇ ਉਹਨਾਂ ਕੋਲ ਪਰਮਾਤਮਾ ਵਾਲੇ ਗੁਣ ਪ੍ਰਾਪਤ ਕਰ। ਮੇਰਾ ਹਰ ਪ੍ਰਭ ਇਨ ਵਿਧ ਪਾਇਆ ਜਾਏ। ਸਤਿਗੁਰੂ ਕਹਿੰਦੇ ਇਸ ਤਰੀਕੇ ਦੇ ਨਾਲ, ਇਨ ਵਿਧ, ਮੇਰਾ ਹਰ ਪ੍ਰਭ ਇਨ ਵਿਧ ਪਾਇਆ ਜਾਏ, ਇਸ ਤਰੀਕੇ ਨਾਲ, ਇਸ ਢੰਗ ਦੇ ਨਾਲ ਰੱਬ ਨੂੰ ਮਿਲ ਸਕਦਾ। ਇਹ ਰੱਬ ਨੂੰ ਮਿਲਣ ਦਾ ਤਰੀਕਾ। ਗੁਰ ਕਿਰਪਾ ਤੇ ਹਰ ਕਿਰਪਾ ਤੇ RAM ਗੁਣ ਗਾਏ। ਸਤਿਗੁਰੂ ਕਹਿੰਦੇ ਕਦੇ ਵੀ ਮਨ ਅੰਦਰ ਹੰਕਾਰ ਨਾ ਕਰੀ ਕਿ ਮੈਂ ਬੜਾ ਧਰਮੀ, ਮੈਂ ਬੜਾ ਦਾਨੀ, ਮੈਂ ਬੜਾ ਪ੍ਰਧਾਨੀ।
ਵਾਹਿਗੁਰੂ ਵਾਹਿਗੁਰੂ।
ਸਤਿਗੁਰੂ ਕਹਿੰਦੇ ਹੰਕਾਰ ਨਾ ਕਰੀ,
ਗੁਰੂ ਨਾਨਕ ਦੇਵ ਮਹਾਰਾਜ।
ਹੰਕਾਰ ਬਹੁਤ ਵੱਡਾ ਰੋਗ ਹੈ। ਸਤਿਗੁਰੂ ਕਹਿੰਦੇ ਹਰ ਕਿਰਪਾ ਤੇ RAM ਗੁਣ ਗਾਏ, ਪਰਮਾਤਮਾ ਦੀ ਕਿਰਪਾ ਪ੍ਰਾਪਤ ਕਰਕੇ ਪਰਮਾਤਮਾ ਦੇ ਗੁਣ ਗਾ। ਇਸ ਤਰ੍ਹਾਂ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਅੰਦਰ ਬਖਸ਼ਿਸ਼ ਕਰ ਰਹੇ ਨੇ। ਇਸ ਪਾਵਨ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਰਹਿ ਗਈਆਂ, ਸਤਿਗੁਰੂ ਕਿਰਪਾ ਕਰਨ ਵਿੱਚ ਵਰਤ ਕੇ ਆਪ ਵਿਚਾਰ ਕਰਵਾਉਣ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਨਾਨਕ
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ। ਵਾਹ।